ਕੋਈ ਇੱਕ ਮਿੰਟ, ਲਾਈਵ ਕੀਤਾ ਹੋਇਆ, ਮੈਂ ਲਾਈਵ ਕੀਤਾ ਹੋਇਆ। ਮੈਂ ਨੁਕਸਾਨ ਆਪਣਾ ਕਰ ਲੈਣਾ ਜੇ ਤੇਰਾ ਮੇਰੇ ਅੱਗੇ ਨਾ ਆ।
ਜਾ ਇੱਥੋਂ।
ਹਾਂ, ਮੈਂ
ਜਾਓ, ਜਾਓ ਬਾਬਾ ਜੀ, ਬੈਠਾ ਜਾਓ।
ਨਿਹੰਗ ਸਿੰਘ ਦਾ ਭਰੇ ਬਾਜ਼ਾਰ ਵਿੱਚ ਪੁਲਿਸ ਮੁਲਾਜ਼ਮ ਨਾਲ ਪੰਗਾ ਪੈ ਜਾਂਦਾ ਹੈ ਤੇ ਨਿਹੰਗ ਸਿੰਘ ਅੱਗੋਂ ਲਾਈਵ ਹੋ ਜਾਂਦਾ ਹੈ। ਨਿਹੰਗ ਸਿੰਘ ਬਾਜ਼ਾਰ ਵਿੱਚ ਸੀ ਤਾਂ ਪੁਲਿਸ ਮੁਲਾਜ਼ਮ ਉਸ ਨੂੰ ਕਿਸੇ ਗੱਲ ਤੋਂ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਨਿਹੰਗ ਸਿੰਘ ਆਪਣੇ ਫੋਨ ਤੋਂ ਲਾਈਵ ਹੋ ਜਾਂਦਾ ਹੈ ਤੇ ਅੱਗੇ ਅੱਗੇ ਹੋ ਤੁਰਦਾ ਹੈ। ਫਿਰ ਅੱਗੇ ਸਾਰੀ ਘਟਨਾ ਕੀ ਵਾਪਰਦੀ ਹੈ, ਤੁਸੀਂ ਆਪ ਹੀ ਦੇਖ ਲਵੋ।
ਕੋਈ ਇੱਕ ਮਿੰਟ, ਲਾਈਵ ਕੀਤਾ ਹੋਇਆ, ਮੈਂ ਲਾਈਵ ਕੀਤਾ ਹੋਇਆ। ਲਾਈਵ ਆ ਦੇਖੋ, ਥਾਣੇਦਾਰ ਮੈਨੂੰ ਫੜਨ ਡਿਆ।
ਕੀ ਗੱਲ ਕੀ ਹੋਈ ਆ?
ਮੈਂ ਤੈਨੂੰ ਕਹਿੰਦਾ, ਮੈਂ ਆ ਦੇਖੋ ਲਾਈਵ ਹੋਇਆ ਪਿਆ। ਨਾ ਮਿਲੇ, ਏਦਾਂ ਨਾ ਕਰੋ, ਏਦਾਂ ਨਾ ਕਰੋ, ਧੱਕਾ ਨਾ ਕਰੋ, ਧੱਕਾ ਨਾ ਕਰੋ। ਆ ਕਾਲ ਮਾਰਕੀਟ ਪੁਲਿਸ ਨੇ ਬੁਲਾ ਲਿਆ, ਕਾਲ ਮਾਰਕੀਟ। ਭਾਜੀ ਕਹਿ ਰਿਹਾ ਮੈਂ, ਧੱਕਾ ਨਾ ਕਰੋ, ਧੱਕਾ ਨਾ ਕਰੋ, ਮੈਂ ਤੁਹਾਡੀ ਦਾ ਇੱਜ਼ਤ ਕਰਦਾ ਮੈਂ।
ਭਰਾ, ਫਿਰ ਤੂੰ ਸਾਡੇ ਨੂੰ ਗੱਲ ਦੱਸ ਕੀ ਆ?
ਇੱਕ ਗੱਲ ਦਾ ਮੈਂ ਉਹਨਾਂ ਦੇ ਨਾਲ ਮੇਰੀ ਗੱਲ ਆ।
ਫਿਰ ਦੱਸ ਤਾਂ ਸਹੀ।
ਪੰਗਾ ਉਹਨਾਂ ਦੇ ਨਾਲ, ਤੁਸੀਂ ਵਿੱਚ ਐਵੇਂ ਆਈ ਜਾਂਦੇ ਵੇ।
ਤੂੰ ਗੱਲ ਤਾਂ ਦੱਸ ਕੀ ਆ?
ਓਏ, ਪੰਗਾ ਉਹਨਾਂ ਦੇ ਨਾਲ ਆ ਸਾਡਾ।
ਕਾਹਦਾ ਪੰਗਾ ਦਾ ਪਤਾ ਤਾਂ ਲੱਗੇ।
ਤੁਸੀਂ ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ। ਆ ਥੱਲੇ ਦੇਖੋ ਕੀ ਹਾਲ ਹੋਇਆ ਪਿਆ।
ਭਰਾਵਾ ਨਾ ਭਾਈ ਵਾਲੀ, ਮੈਂ ਦੱਸੋ ਭਾਈ ਵਾਲੀ ਗੱਲ।
ਹਾਂ ਹਾਂ, ਲੋ ਕਿੰਨੇ ਇਕੱਠੇ ਹੋਏ ਨੇ। ਆ ਜਾ ਹੁਣ, ਫੋਨ ਖੋ ਜਿਹੜਾ ਖੋਊਗਾ ਫੋਨ। ਪਹਿਲਾਂ ਤਾਂ ਫੋਨ ਖੋ ਲਿਆ ਮੇਰਾ, ਹੁਣ ਖੋ ਕੇ ਦਿਖਾ ਕਿਹੜਾ ਖੋਂਦਾ ਫੋਨ। ਪਹਿਲਾਂ ਖੋ ਲਿਆ ਸੀ ਨਾ ਫੋਨ। ਕੱਢ ਸਕੂਟਰੀ ਬਾਹਰ, ਲਿਆ ਇੱਧਰ। ਚਲਾ ਚਲੀਏ।
ਚੱਲ ਯਾਰ।
ਚੱਲ ਕੱਢ। ਆ ਦੇਖੋ, ਪੂਰੀ ਕਾਲ ਮਾਰਕੀਟ ਇਕੱਠੀ ਹੋਈ ਆ, ਪੂਰੀ ਕਾਲ ਮਾਰਕੀਟ ਆ। ਮੇਰੇ ਹੱਥ ਤੇ ਵੀ ਆ ਦੇਖੋ। ਕੱਢ ਤੇ ਸਕੂਟਰੀ ਕੱਢ, ਸਕੂਟਰੀ ਕੱਢ। ਚਲ ਇੱਧਰ ਆ। ਆ ਦੇਖੋ। ਹੁਣ ਭਾਈ ਫੇਰ ਭਰਾਵਾਂ ਭਾਈਆਂ ਵੀ ਤੂੰ ਵੀ ਕੀ ਕਰਦਾ ਪਿਆ?
ਤੂੰ ਵੀ ਭਾਈ ਆ, ਤੂੰ ਮੇਰੀ ਗੱਲ
ਚੱਲ ਜਾਣਾ ਆਉਣਾ ਮੈਂ ਦੇਖ ਲੈ ਮੈਂ, ਤੂੰ ਹੁਣ ਇਹੀ ਗੱਲਾਂ ਕਰਦਾ ਨਾ।
ਮੈਂ ਜਿਹੜੀ ਗੱਲ ਕਰੂੰਗਾ।
ਮੈਂ ਨੁਕਸਾਨ ਆਪਣਾ ਕਰ ਲੈਣਾ ਜੇ ਤੇਰਾ ਮੇਰੇ ਅੱਗੇ ਨਾ ਆ।
ਜਾ ਇੱਥੋਂ।
ਹਾਂ, ਮੈਂ
ਜਾਓ, ਜਾਓ ਬਾਬਾ ਜੀ, ਬੈਠਾ ਜਾਓ। ਜਾਓ ਜਾਓ, ਜਾਓ ਜਾਓ।
ਕੋਈ ਨਾ ਖੜੇ ਹੋਏ।
ਬੱਚੇ, ਚਲੋ ਚਲੋ, ਆਪੋ ਆਪਣੀ ਦੁਕਾਨ ਜਾ ਕੇ ਜਾਓ ਤੇ ਜਾ ਆ ਜਾਓ ਸਾਡੇ ਨਾਲ ਚਾਹ ਪਾਣੀ। ਮਹਾਰਾਜ ਜੀ ਆਓ, ਬਾਬਾ ਜੀ।
ਓਏ ਆ ਜਾ ਯਾਰ।
ਚੱਲ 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 ਚੱਲ। ਇਹ ਖੁਦ ਹੀ ਕਾਲ ਮਾਰਕੀਟ ਤੇ ਬਦਮਾਸ਼ਾਂ ਦੀ।
ਕਿੱਧਰ ਨੂੰ ਜਾਂਦਾ ਰਸਤਾ?
ਤੂੰ ਸਿੱਧਾ ਆ ਜਾ, ਮੈਂ ਆ ਗਈ।
ਕਾਲ ਮਾਰ ਕੇ ਇਕੱਠੇ ਹੋਏ ਵੇ, ਵੱਡੇ ਬਦਮਾਸ਼ ਬਣੇ ਆ। ਪੁਲਿਸ ਬੁਲਾ ਲਈ ਸਾਲਿਆਂ ਨੇ। ਮੈਂ ਕਿਹਾ ਹੁਣ ਖੋ ਕੇ ਦਿਖਾ ਫੋਨ, ਚਾਕੂ ਧੱਕ ਦੂੰ ਸਿੱਧਾ ਹੀ।
ਚੱਲ।
ਕਾਲ ਮਾਰਕੀਟ ਦੇ।
ਕਿੱਧਰ ਨੂੰ ਜਾਣਾ? ਜਾਣਾ ਕਿੱਧਰ ਨੂੰ ਆ?
ਇੱਧਰ ਇੱਧਰ ਨੂੰ ਮਰਜੀ ਆ ਜਾ, ਇੱਧਰ ਨੂੰ ਆ।
ਬਹਿ ਜਾ ਹੁਣ।
ਕਾਲ ਮਾਰਕੀਟ ਚੋਂ ਨਿਕਲ ਗਏ ਆ।